ਮੈਂ ਕਿਹਾ ਪਪੀਤੇ ਦਾ ਬੂਟਾ ਮੈਨੂੰ ਤਾਂ ਸੌ ਬੋਲਦਾ ਔਰ
ਉਹਨਾਂ ਨੂੰ ਲੈ ਆਓ ਬਾਈ, ਰੈੱਡ ਲੇਡੀ ਲਿਆ ਕੇ ਦਿਖਾਓ ਸਾਨੂੰ ਇਹਦੇ।
ਇੱਥੇ ਮੈਂ ਇੰਨੇ ਮਰਜ਼ੀ ਲੈ ਲੈ ਯਾਰ, ਕਰਾ ਚੱਲੀ ਹੋਵੇ ਆ ਤਾਂ ਦੋ ਦਿਨ ਫੋਨ ਲਾਉਂਦੇ।
ਲਓ ਵੀ ਦੋਸਤੋ, ਜਿਹੜੀ ਅੱਜ ਤੁਹਾਨੂੰ ਨਰਸਰੀ ਦਿਖਾਉਣ ਜਾ ਰਹੇ ਹਾਂ, ਇਹ ਬਹੁਤ ਵਧੀਆ ਨਰਸਰੀ ਹੈ ਜੀ ਤੇ ਬਹੁਤ ਵਧੀਆ ਜਿਹੜੇ ਨਰਸਰੀ ਤੇ ਬੂਟੇ ਮਿਲਦੇ ਹੈਗੇ, ਇੱਕ ਨੰਬਰ ਕੁਆਲਿਟੀ ਹੈ। ਤੇ ਬਾਈ ਜੀ ਨਾਲ ਆਪਾਂ ਗੱਲ ਵੀ ਕਰਾਉਣੇ ਆ, ਅੱਗੇ ਮੈਂ ਕਲਿੱਪ ਵੀ ਐਡ ਕੀਤੀ ਹੈ ਤੇ ਆਓ ਗੱਲ ਕਰਦੇ ਹਾਂ ਜੀ। ਠੀਕ ਹੈ ਜੀ।
ਆਪਾਂ ਮਲੇਰਕੋਟਲੇ ਤੋਂ ਬੂਟੇ ਲੈ ਕੇ ਆਏ ਆ ਨਰਸਰੀ ਦੇ।
ਠੀਕ ਹੈ ਜੀ।
ਫਰੂਟ ਵਾਲੇ ਵੀ ਆਪਣੇ ਲਵੇ, ਡੈਕੋਰੇਸ਼ਨ ਵਾਲੇ ਵੀ ਆ।
ਠੀਕ ਹੈ ਜੀ। ਆਹ ਕਿਹੜਾ ਬੂਟਾ ਪਿਆ ਜੀ ਤੁਹਾਡੇ ਮਗਰ?
ਕਾਲਾ ਅਮਰੂਦ ਆ ਜੀ।
ਠੀਕ ਹੈ ਜੀ।
ਆਹ ਅੰਜੀਰ ਆ ਗਿਆ।
ਠੀਕ ਹੈ ਜੀ।
ਸਾਈਜ਼ ਆਪਣੇ ਲਵੇ ਕਿੰਨੂ ਆ।
ਕਿੰਨੂ ਆ।
ਫਰੂਟ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਅੰਜੀਰ ਦਾ ਬੂਟਾ ਆ ਗਿਆ ਆਪਣਾ, ਇਹ ਫਰੂਟ ਵਾਲਾ ਹੈ, ਫਰੂਟ ਲੱਗਿਆ ਹੋਇਆ।
ਤੇ ਕਿਸੇ ਵੀ ਦੋਸਤ ਨੇ ਗਮਲੇ 'ਚ ਲਾਉਣਾ ਹੋਵੇ, ਲੱਗ ਸਕਦਾ ਜੀ?
ਗਮਲੇ 'ਚ ਕੋ ਅੰਜੀਰ ਨਹੀਂ ਚੱਲਣਾ ਜੀ, ਅਮਰੂਦ ਵਾਲੀਆਂ ਵੈਰਾਈਟੀਆਂ ਹੈਗੀਆਂ ਨੇ ਇੱਕ ਦੋ।
ਮਤਲਬ ਥੋੜਾ ਜਿਹਾ ਵੱਡੇ ਸਾਈਜ਼ 'ਚ ਆਪਾਂ ਗਮਲਾ ਲਾ ਕੇ ਉਹਨੂੰ ਲਾ ਸਕਦੇ।
ਵੱਡੇ ਸਾਈਜ਼ 'ਚ।
ਠੀਕ ਹੈ ਜੀ।
ਤੇ ਆਪਣੇ
ਅਮਰੂਦ ਦੀਆਂ ਵੈਰਾਈਟੀਆਂ ਤੁਹਾਡੇ ਕੋਲ ਇਸ ਟਾਈਮ ਕਿੰਨੀਆਂ ਇੱਥੇ?
ਇੱਥੇ ਤਕਰੀਬਨ ਪੰਜ ਛੇ ਵੈਰਾਈਟੀ ਨੇ ਆਪਣੇ ਕੋਲ।
ਪੰਜ ਛੇ ਵੈਰਾਈਟੀਆਂ, ਕਿਹੜੀਆਂ ਕਿਹੜੀਆਂ ਜੀ?
ਆਪਣੇ ਮੰਨ ਕੇ ਚੱਲ ਬਣ ਕੇ ਜੀ, ਇਲਾਹਾਬਾਦੀ।
ਠੀਕ ਹੈ ਜੀ।
ਤੇ ਤਾਈਵਾਨ ਪਿੰਕ, ਹਿਸਾਰ ਸਫੈਦਾ।
ਠੀਕ ਹੈ ਜੀ।
ਤੇ ਰੈੱਡ ਡਾਇਮੰਡ।
ਠੀਕ ਹੈ ਜੀ। ਤੇ ਹੋਰ ਜਿਹੜਾ ਇਹ ਅ, ਜਿਹੜਾ ਨਿੰਬੂ ਦੇਖ ਰਹੇ ਆ, ਇਹ ਕਿਹੜੀ ਵੈਰਾਈਟੀ ਹੈ ਜੀ?
ਇਹ ਹੈਗਾ ਜੀ ਪਾਕਿਸਤਾਨੀ ਨਿੰਬੂ ਆਪਣਾ।
ਪਾਕਿਸਤਾਨੀ ਨਿੰਬੂ, ਠੀਕ ਹੈ। ਤੇ ਉਧਰ ਉਹ ਜਿਹੜਾ ਪਿਆ?
ਕਲਕੱਤੀ ਨਿੰਬੂ ਆ ਜੀ।
ਕਲਕੱਤੀ ਨਿੰਬੂ ਵੀ ਤੁਹਾਨੂੰ ਇੱਥੇ ਮਿਲ ਦੇਖਣ ਨੂੰ ਮਿਲੂਗਾ ਬਾਈ।
ਜੀ।
ਤੇ ਆਹ ਕਿਹੜਾ ਚੀਕੂ ਕਿਹੜਾ ਆ ਗਿਆ?
ਇਹ ਚੀਕੂ ਆ ਜੀ ਆਪਣੇ ਕਲਕੱਤੇ ਵਾਲਾ।
ਠੀਕ ਹੈ, ਚੀਕੂ ਕਲਕੱਤੇ ਵਾਲਾ। ਉਧਰ ਨਾਖ ਆ ਗਈ ਉਹ ਸਾਹਮਣੇ?
ਨਹੀਂ ਜੀ, ਆਹ ਬਗੋਸ ਆ ਗਿਆ, ਨਾਸਪਾਤੀ ਆ ਗਈ।
ਠੀਕ ਹੈ ਜੀ।
ਹਾਂਜੀ। ਆਹ ਆਪਣੇ ਸੇਬ ਆ ਗੋਲਡਨ।
ਗੋਲਡਨ ਸੇਬ।
ਹਾਂਜੀ, ਆਹ ਆਪਣੇ ਲ- ਆਲੂ ਬੁਖਾਰਾ ਆ ਗਿਆ।
ਆਲੂ ਬੁਖਾਰਾ, ਇਹ ਕਿੱਥੋਂ ਵਾਲਾ?
ਇਹ ਹੈਗਾ ਕਲਕੱਤੇ ਵਾਲਾ।
ਠੀਕ ਹੈ, ਕਲਕੱਤਾ। ਛੋਟਾ ਪੀਸ ਰਹੂਗਾ ਜਾਂ ਵੱਡਾ ਹੈ? ਅੱਛਾ, ਵੱਡਾ, ਠੀਕ ਹੈ ਜੀ।
ਤੇ ਆਹ ਆਪਣੇ ਹੈਗਾ ਮੌਸਮੀ ਆ।
ਠੀਕ ਹੈ ਜੀ। ਇਹ ਮੌਸਮੀ ਪਤਲੀ ਛਿੱਲੜ ਵਾਲੀ ਜਾਂ ਮੋਟੀ?
ਛਿਲਕ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣੇ ਆ ਗਏ ਕਿੰਨੂ, ਆਹ ਸੰਤਰਾ ਆ ਗਿਆ।
ਠੀਕ ਹੈ ਜੀ।
ਆਹ ਮੌਸਮੀ ਆ ਗਈ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਇੱਧਰ ਅੰਬ ਦੀ ਵੈਰਾਈਟੀ ਪਈ ਆ।
ਅੰਬ ਦੇ ਵਿੱਚ ਕਿੰਨੀਆਂ ਵੈਰਾਈਟੀਆਂ ਤੁਹਾਡੇ ਕੋਲ ਜੀ?
ਉਹਦੇ ਵਿੱਚ ਆਪਣੇ ਵਿੱਚ ਚਾਰ ਕੁ ਵੈਰਾਈਟੀ ਹੈ, ਚਾਰ ਪੰਜ ਵੈਰਾਈਟੀ।
ਠੀਕ ਹੈ ਜੀ।
ਤੇ ਅੰਬਰ ਚੌਸਾ ਹੋ ਗਿਆ, ਲੰਗੜਾ ਹੋ ਗਿਆ।
ਤੇ ਠੀਕ ਹੈ ਜੀ। ਤੇ ਆਹ ਪਪੀਤਾ ਕਿਹੜਾ ਤੁਹਾਡੇ ਕੋਲ?
ਰੈੱਡ ਲੇਡੀ ਸੱਤ ਸੌ ਪਚਾਸੀ ਨੰਬਰ ਹੈ।
ਠੀਕ ਹੈ ਜੀ। ਤੇ ਕਿੰਨੇ ਕੇਜੀ ਦਾ ਜਿਹੜਾ ਇਹਦਾ ਪੀਸ ਬਣ ਜਾਂਦਾ?
ਇਹ ਤਕਰੀਬਨ ਢਾਈ ਦੋ ਢਾਈ ਕਿਲੋ ਦੀ ਰੇਂਜ 'ਚ ਹੁੰਦਾ।
ਦੋ ਢਾਈ ਕਿਲੋ।
ਚਾਰ ਫੁੱਟ ਦੇ ਪਪੀਤੇ ਨੂੰ ਫਲ ਲੱਗੂਗਾ ਜੀ।
ਠੀਕ ਹੈ ਜੀ। ਤੇ ਆਹ ਬੇਰੀ ਕਿਹੜੀ ਆ ਗਈ?
ਐਪਲ ਬੇਰੀ ਹੈ ਜੀ।
ਠੀਕ ਹੈ ਜੀ। ਨਹੀਂ, ਇਹ ਪੀਲੇ ਚ ਆ ਗਈ ਜਾਂ ਰੈੱਡ ਚ ਆ ਗਈ?
ਨਹੀਂ ਜੀ, ਵਾਈਟ।
ਠੀਕ ਹੈ, ਵਾਈਟ, ਓਕੇ ਜੀ। ਤੇ ਅੱਗੇ ਆਂਵਲਾ, ਆਹ ਅਨਾਰ ਆ ਗਿਆ ਜੀ। ਠੀਕ ਹੈ ਜੀ। ਕਿਹੜਾ ਆ ਗਿਆ?
ਭਗਵਾਨ।
ਬਾਗਵਾਨ, ਠੀਕ ਹੈ ਜੀ। ਤੇ ਅੱਗੇ ਆ ਗਿਆ ਜੀ ਆਂਵਲਾ। ਆਂਵਲਾ ਦੀ ਕਿਹੜੀ ਵੈਰਾਈਟੀ ਹੈ ਜੀ?
ਇਹ ਵੈਰਾਈਟੀ ਹੈਗੀ ਜੀ ਆਪਣੇ ਇਹਦੇ ਲਈ ਆਂਧਰ ਵਾਲੀ।
ਠੀਕ ਹੈ ਜੀ।
ਹਾਂਜੀ।
ਤੇ ਇੱਧਰ ਆ ਕਿਹੜੀ ਵੈਰਾਈਟੀ ਆ ਗਈ ਬਾਈ?
ਇਹ ਆ ਗਿਆ ਜੀ ਕਟਹਲ।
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 ਤੇ ਇਹ ਮਿੱਠਾ ਵੀ ਹੋਊਗਾ ਫਰੂਟ ਅੱਗੇ?
ਫਰੂਟ ਨਹੀਂ ਹੈਗਾ ਜੀ ਇਹ, ਇਹ ਅਚਾਰ ਦੇ ਕੰਮ ਆਉਂਦਾ, ਸਬਜ਼ੀ ਦੇ ਕੰਮ ਆਉਂਦਾ।
ਅੱਛਾ, ਨਹੀਂ ਜੇ ਉਹਨੂੰ ਪਕਾਵਾਂਗੇ ਤਾਂ ਮਿੱਠਾ ਹੋ ਜਾਂਦਾ ਇਹ?
ਜਿਹੜਾ ਉਹ ਕੰਡਾ ਮਿੱਠਾ ਹੋ ਜਾਂਦਾ ਬਾਅਦ ਚ ਹੁੰਦਾ ਜਾ ਕੇ, ਜਦੋਂ ਦਾ ਅਚਾਰ ਪਾ ਲੈਂਦੇ ਲੋਕ, ਕੱਟ ਕੇ ਖਾ ਲੈਂਦੇ ਨੇ।
ਉਹ ਓਕੇ, ਠੀਕ ਹੈ ਜੀ। ਆਪਣੇ ਪੰਜਾਬ 'ਚ ਜਿਹੜਾ ਇਹ ਅਚਾਰ ਨੂੰ ਯੂਜ਼ ਕੀਤਾ ਜਾਂਦਾ, ਪਰ ਇਹ ਮਿੱਠਾ ਬਹੁਤ ਜ਼ਿਆਦਾ ਮਿਠਾਸ ਹੁੰਦੀ ਹੈ ਇਹਦੀ।
ਆੜੂ ਵੱਡਾ ਸਾਈਜ਼ ਪਿਆ ਬੂਟਾ ਵਾ।
ਆੜੂ ਆ ਗਿਆ ਜੀ, ਠੀਕ ਹੈ ਜੀ। ਤੇ
ਆਪਣੇ ਲਈ ਸੀਤਾਫਲ ਵੀ ਪਿਆ।
ਸੀਤਾਫਲ ਵੀ ਦੋਸਤੋ ਇੱਥੇ ਪਹੁੰਚਿਆ ਹੋਇਆ।
ਬਾਕੀ ਡਰੈਗਨ ਫਰੂਟ ਹੈ।
ਠੀਕ ਹੈ ਜੀ, ਡਰੈਗਨ ਫਰੂਟ ਆ। ਤੇ ਨਾਲਾ ਬਨਾਨਾ ਕਿਹੜੀ ਕੁਆਲਿਟੀ ਹੈ?
ਇਹ ਆਂਧਰਾ ਵਾਲਾ ਜੀ।
ਤੇ ਕਿੰਨਾ ਕੁ ਵੱਡਾ ਹੋਊਗਾ ਇਹ ਹਾਈਟ 'ਚ?
ਇਹ ਹੋਊਗਾ ਤਕਰੀਬਨ ਅੱਠ ਦਸ ਫੁੱਟ ਦੀ ਵੇਟ।
ਤੇ ਲੂੰਗਰ ਦਾ ਕਿੰਨਾ weight ਜਿਹੜਾ ਹੋ ਸਕਦਾ?
ਲੂੰਗਰ ਦਾ ਤਕਰੀਬਨ ਤਕਰੀਬਨ ਵੀਹ ਦੇ ਪੱਚੀ ਦੇ ਵਿਚਕਾਰ ਕਿਲੋ।
ਵੀਹ ਪੱਚੀ ਕਿਲੋ। ਠੀਕ ਹੈ ਜੀ।
ਇਹ ਐਵਾਕਾਡੋ ਹੈ
ਆਵਾਕਾਡੋ ਆ ਗਿਆ, ਠੀਕ ਹੈ ਦੋਸਤੋ। ਤੇ ਸਭ ਤੋਂ ਮਹਿੰਗਾ ਜਿਹੜਾ ਤੁਸੀਂ ਇੱਥੇ ਬੂਟਾ ਲੈ ਕੇ ਆਏ ਹੋ, ਉਹ ਕਿਹੜਾ ਹੈਗਾ ਤੁਹਾਡੇ ਕੋਲ?
ਜੀ। ਉਹ ਅੰਬ ਦੀ ਵੈਰਾਈਟੀ ਹੈ ਬਾਈ, ਮੀਆਂ ਜਾਕੀ
ਠੀਕ ਹੈ ਜੀ, ਦਿਖਾਓ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ ਕਿ ਕਿਹੜੀ ਵੈਰਾਈਟੀ ਹੈ ਜਿਹੜੀ।
ਆ ਪਿਆ ਜੀ, ਮੀਆਂ ਜਾਕੀ।
ਠੀਕ ਹੈ ਜੀ। ਤੇ ਆਪਣੇ ਪੰਜਾਬ 'ਚ ਵਧੀਆ ਚੱਲੂਗਾ?
ਪੂਰਾ ਵਧੀਆ, ਪੂਰਾ ਕਾਮਯਾਬ ਹੈ।
ਠੀਕ ਹੈ ਜੀ।
ਬਾਕੀ ਆਪਣੇ ਨਾਲ ਚੈਰੀ ਦੇ ਬੂਟੇ ਵੀ ਪਏ ਆ, ਚੈਰੀ ਪਈ ਹੈ।
ਠੀਕ ਹੈ ਜੀ, ਚੈਰੀ। ਠੀਕ ਹੈ ਜੀ।
ਤੇ ਆਪਣੇ ਅੰਗੂਰਾਂ ਦੀ ਬੇਲਾਂ ਵੀ ਹੈਗੀਆਂ ਨੇ ਆਪਣੇ ਲਵੇ। ਜਿਹੜਾ ਵਾਈਟ ਵਾਲਾ ਹੁੰਦਾ ਮੋਟਾ ਗੋਲ,
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਪੰਜਾਬ 'ਚ ਪੂਰੀ ਵਧੀਆ ਪੱਕਣ ਵਾਲੀ ਵੈਰਾਈਟੀ।
ਪੂਰਾ ਕਾਮਯਾਬ, ਪੂਰਾ ਕਾਮਯਾਬ।
ਠੀਕ ਹੈ ਜੀ। ਤੇ ਦੋਸਤੋ ਲਓ ਵੀ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਪੂਰਾ ਰੰਗ ਵੱਜਿਆ ਹੋਇਆ ਤੇ ਇਹ ਬਾਈ ਜੀ ਬੂਟੇ ਲੈ ਕੇ ਪਹੁੰਚੇ ਹੋਏ ਆ। ਤੇ ਬਾਈ ਜੀ ਆਪਣੀ ਨਰਸਰੀ ਦਾ ਨੰਬਰ ਬੋਲ ਦਿਓ।
ਖੁਦ ਕਿਸਾਨ ਨਰਸਰੀ ਜੀ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਆਹਦੀ ਐਡ ਲੈ ਲਓ, ਸਾਡੇ ਪੋਸਟਰ ਦੀ ਐਡ ਲੈ ਲਓ।
ਠੀਕ ਹੈ ਜੀ। ਓਕੇ ਓਕੇ ਜੀ। ਤੇ ਬੈਨਰ ਤੁਹਾਨੂੰ ਦਿਖਾਉਣੇ ਆ ਜੀ, ਤੇ ਨੰਬਰ ਨੋਟ ਕਰ ਲਓ।
ਹਰ ਕਿਸਾਨ ਮੇਲੇ ਤੇ ਪਹੁੰਚਦੇ ਆ, ਉੱਥੇ ਵੀ ਕੰਟੈਕਟ ਕਰਨ ਵਾਸਤੇ ਸਾਡੇ ਨਾਲ ਨੰਬਰ ਵੀ ਹੈ ਸਾਡੇ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਨੂੰ ਸਵਾਲ ਕਰ ਰਹੇ ਸੀਗੇ ਵੀ ਬਾਈ ਯਾਰ ਤੂੰ ਬੂਟੇ ਮਾੜੇ ਨਾ ਦੇ ਦੀ, ਤੇ ਬਾਈ ਉਹਨਾਂ ਦੇ ਗਲ ਪੈ ਗਿਆ, ਕਹਿੰਦਾ ਬਾਈ ਮੈਂ ਜੁੱਤੀਆਂ ਖਾਣੀਆਂ। ਤੇ ਉਹ ਵੀ ਕਲਿੱਪ ਮੈਂ ਜਿਹੜੀ ਵਿੱਚ ਥੋੜੀ ਜਿਹੀ ਐਡ ਕਰੂੰਗਾ ਵੀ ਇਹ ਬਾਈ ਜੀ ਕਹਿੰਦੇ ਅਸੀਂ ਸਪੈਸ਼ਲ ਹਰ ਇੱਕ ਮੇਲੇ ਤੇ ਜਾਂਦੇ ਆ ਤੇ ਕਿਤੇ ਵੀ ਸਾਨੂੰ ਕੋਈ ਵੀ ਸਾਡੇ ਬੂਟੇ ਦੀ ਜੇ ਕੋਈ ਮੰਨ ਮੰਨ ਕੇ ਚਲੋ ਉਲਾਂਭਾ ਹੈਗਾ ਤਾਂ ਉਹ ਸਾਨੂੰ ਦੱਸੋ। ਵੈਸੇ ਤਾਂ ਉਲਾਂਭਾ ਹੈ ਹੀ ਨਹੀਂ ਬਾਈ ਜੀ ਕੋਲ, ਵੈਰਾਈਟੀਆਂ ਹੀ
ਕੋਈ ਵੀ ਪ੍ਰੋਬਲਮ ਅੱਜ ਕੋਈ ਵੀ ਪ੍ਰੋਬਲਮ ਆਉਂਦੀ ਸਾਨੂੰ ਫ੍ਰੀ ਟਾਈਮ ਆ ਕੇ ਮਿਲ ਸਕਦਾ।
ਮਿਲ ਸਕਦੇ ਆ ਬਿਲਕੁਲ ਜੀ। ਤੇ ਨੰਬਰ ਦੱਸ ਦਈਏ, ਬੈਨਰ ਥੋੜਾ ਜਿਹਾ ਆਰਡਰ ਆ, ਅਠਾਨਵੇਂ ਇੱਕ ਸੰਤਾਲੀ ਤੇ ਦਸ ਦੋ ਸੌ ਬਾਰਾਂ ਜੀ। ਤੇ ਦੂਸਰਾ ਨੰਬਰ ਜਿਹੜਾ ਹੈਗਾ ਸਤਾਨਵੇਂ ਸੱਤ ਸੌ ਬਾਨਵੇਂ ਜੀ ਬਿਆਸੀ ਨੌ ਸੌ ਗਿਆਰਾਂ। ਇੱਥੇ ਤੁਸੀਂ ਆ ਕੇ ਬਾਈ ਜੀ ਨੂੰ ਕਾਲ ਕਰ ਸਕਦੇ ਹੋ, ਖੁਦ ਕਿਸਾਨ ਨਰਸਰੀ ਮਲੇਰਕੋਟਲਾ ਵਾਲੇ। ਤੇ ਬੂਟੇ ਜਿੰਨੇ ਵੀ ਤੁਸੀਂ ਰਾਜਪੁਰਾ ਮੇਲੇ ਵਿੱਚੋਂ ਲੈ ਸਕਦੇ ਹੋ ਜੀ।